Punjab ਦੇ ਮੁੱਖ ਮੰਤਰੀ ਦੇ ਮੁਖਤਿਆਰੇ ਆਮ, ਮੇਰੀ ਮੁਰਾਦ ਹੈ ਭਗਵੰਤ ਮਾਨ ਸਾਹਿਬ, ਕਿਉਂਕਿ ਮੁਖਤਿਆਰੇ ਆਮ ਹੀ ਨੇ। ਅਸਲ ਮੁੱਖ ਮੰਤਰੀ ਤਾਂ ਪੰਜਾਬ ਦੇ ਅਰਵਿੰਦ ਕੇਜਰੀਵਾਲ ਨੇ। ਦਿੱਲੀ ਬਹਿ ਕੇ ਕੇਜਰੀਵਾਲ ਸਾਹਿਬ ਕਠਪੁਤਲੀਆਂ ਨਚਾ ਰਹੇ ਨੇ, ਜਿਵੇਂ ਧਾਗਾ ਖਿੱਚਦੇ ਨੇ ਕਠਪੁਤਲੀਆਂ ਨੱਚਦੀਆਂ ਫਿਰਦੀਆਂ। ਅੱਜ ਭਗਵੰਤ ਮਾਨ ਸਾਹਿਬ ਤਰਨ ਤਾਰਨ ਪਹੁੰਚੇ, ਸਟੇਜ ਤੇ ਚੜ੍ਹ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ। ਹੜ੍ਹਾਂ ਦੇ ਵਿੱਚ ਤਾਂ ਭਗਵੰਤ ਮਾਨ ਜੀ ਤੁਸੀਂ ਦਿਖੇ ਨਹੀਂ, ਪੰਜਾਬ ਦੀ ਮਦਦ ਕੋਈ ਕੀਤੀ ਨਹੀਂ, ਤੇ ਤੁਹਾਡੀ ਸਰਕਾਰ ਬਾਰਾਂ ਹਜ਼ਾਰ ਕਰੋੜ ਆਪਦਾ ਦਾ ਖਾ ਗਈ, ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਅਖੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਹ ਪੈਸੇ ਵੰਡਤੇ, ਬਿਕਰਮ ਮਜੀਠੀਆ ਨੇ ਆਹ ਕਰਤਾ। ਭਗਵੰਤ ਮਾਨ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ। ਦੋ ਹਜ਼ਾਰ ਸੱਤ ਤੋਂ ਸਤਾਰਾਂ ਦੀ ਸਰਕਾਰ ਹੋਵੇ, ਉਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਹੋਣ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦਿਖਦੀ ਹੈ। ਸੋ ਬਣਾਇਆ ਤੇ ਬਣਾਵਾਂਗੇ ਦਾ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ, ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ। ਅੱਜ ਤਰਨ ਤਾਰਨ ਚ ਕੀ ਐਲਾਨ ਕਰਕੇ ਆਏ? ਆਖੇ ਜੀ ਤਰਨ ਤਾਰਨ ਚ ਮੈਡੀਕਲ ਕਾਲਜ ਬਣੂ। Punjab ਦੇ ਵਿੱਚ ਪਹਿਲਾਂ ਬਣ ਗਏ ਸੋਲਾਂ ਮੈਡੀਕਲ ਕਾਲਜ, ਮਸਤੂਆਣਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ, ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ। ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਕਿ ਜਿੱਥੇ ਬਾਈ ਇਲੈਕਸ਼ਨ ਆਏ ਝੂਠ ਬੋਲਦੇ ਹੋ। ਜਲੰਧਰ 'ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਿਹਾ ਕਰੂੰਗਾ, ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾਂ ਰੁਪਈਆ ਖਰਚਾਤਾ, ਰਹਿੰਦੇ ਹੋ ਤੁਸੀਂ ਜਲੰਧਰ। ਸੰਗਰੂਰ ਵਾਲੀ ਬਾਈ ਇਲੈਕਸ਼ਨ 'ਚ ਹੋਰ ਵਾਅਦੇ, ਮਤਲਬ ਜਿੱਥੇ ਬਾਈ ਇਲੈਕਸ਼ਨ ਉੱਥੇ ਨਵਾਂ ਝੂਠ, ਉੱਥੇ ਨਵਾਂ ਵਾਅਦਾ, ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ, ਪਿਛਲੇ ਵਾਅਦੇ ਸਾਫ਼। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜ ਕੇ। ਇਹ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂੰ ਤੂੰ ਮੈਂ ਮੈਂ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦੂੰ, ਨਹੀਂ। ਅੱਜ ਜੋ ਮੂਸੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ। ਇਹ ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ ਦਾਮ ਦੰਡ ਭੇਦ ਲਾ ਦਿਓ, ਉਹ ਲਾਉਣ ਲੱਗੇ ਅਗਲੇ। Punjab ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਕਰਜ਼ੇ ਦੀ ਪੰਡ ਤੁਸੀਂ Punjab ਦੇ ਸਿਰ ਤੇ ਚੜਾਤੀ, ਨਸ਼ਾ ਉਰੇ ਖੁੱਲ੍ਹੇਆਮ ਵਿਕ ਰਿਹਾ। ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਵਕਾਰੀ ਹੈ, ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੂੰ ਤੂੰ ਮੈਂ ਮੈਂ ਤਾਂ ਤੁਹਾਨੂੰ ਵੇਲ ਨਹੀਂ, ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ। ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਨਾ ਫੇਸਬੁੱਕ ਖੋਲ੍ਹ ਲਿਆ ਕਰੋ, ਮੈਂ ਬੜਾ ਸਪਸ਼ਟ ਤਾਂ ਕਹਿਣਾ, ਉਹਦੇ ਨੀਚੇ ਲੋਕਾਂ ਦੀ ਰਾਏ ਪੜ੍ਹਿਆ ਕਰੋ ਤੁਹਾਡੇ ਬਾਰੇ ਕੀ ਹੈ। ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਭ ਗਈਆਂ ਕਮੈਂਟ ਡਿਲੀਟ ਕਰਦੇ ਕਰਦੇ, ਪਰ ਲੋਕ ਤੁਹਾਨੂੰ ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਂਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ, ਤੁਹਾਡੇ ਤੋਂ ਰੋਕੇ ਨਹੀਂ ਜਾਣੇ। ਇਹ ਜਿਹੜੀਆਂ ਗੱਲਾਂ ਆਪਾਂ ਕਿ ਜੀ ਬਿਕਰਮ ਮਜੀਠੀਆ, ਸੁਖਬੀਰ ਬਾਦਲ, ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਨੇ ਇੱਕ ਆਮ ਵਰਕਰ ਤੋਂ ਚੱਕ ਕੇ ਹਰਮੀਤ ਸੰਧੂ, ਜਿਨ੍ਹਾਂ ਨੂੰ ਅੱਜ ਤਾਜ਼ੇ ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਣੇ ਆ, ਇਹਨਾਂ ਨੂੰ ਐਮਐਲਏ ਬਣਾਤਾ ਸੀ। ਤੁਹਾਡੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ। ਗੱਲ ਤਾਂ ਆਪਾਂ ਕੀ ਕਰਨੀ ਆ, ਤੁਹਾਡੇ ਦੂਜੇ ਵਰਕਰਾਂ ਦਾ ਕੀ ਹਾਲ ਹੈ?
ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਸੀ, ਉਹ ਕਿ ਜੀ ਅਸੀਂ ਤਾਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿਆਂਗੇ। ਤੇ ਹਾਲਾਤ ਅਜੇ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ, ਗੱਲਾਂ ਕਰਨੀਆਂ ਆਪਾਂ ਬਿਕਰਮ ਮਜੀਠੀਆ ਸਾਹਿਬ ਦੀਆਂ, ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ। ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨਾਂ ਲੜਾ ਰਹੇ ਹਾਂ। ਸੋ ਪਹਿਲਾਂ ਆਪਣੇ ਅੰਦਰ ਝਾਕੋ, ਪਹਿਲਾਂ ਦੇਖੋ ਕਿ ਚਾਰ ਸਾਲ ਦੀ ਕੀ ਪ੍ਰਾਪਤੀ ਹੈ। ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਨਹੀਂ ਪੈਣੀ। ਹੁਣ ਲੋਕ ਇਹ ਸਮਝਦੇ ਨੇ ਕਿ ਭਗਵੰਤ ਮਾਨ ਸਾਹਿਬ ਨੂੰ ਇੱਕੋ ਕੰਮ ਆਉਂਦਾ, ਸਟੇਜ ਚਲਾਉਣੀ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਸਾਲ ਦਾ ਸਮਾਂ ਰਹਿ ਗਿਆ, ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਫਟਰ ਵਿਦ ਕਪਿਲ ਵਾਲੇ 'ਚ ਚਲ ਜਾਓ ਜਾਂ ਆਪਣਾ ਕੋਈ ਖੋਲ ਲਓ ਸ਼ੋਅ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਬਾਅਦ ਪੰਜਾਬ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ, ਕਿਉਂਕਿ ਇੰਨਾ ਬਰਬਾਦੀ ਵੱਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਧੱਕਿਆ।
ਪਿਛਲੇ ਦੋ ਦਿਨ ਤੋਂ ਮੀਡੀਆ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਬਲਵੀਰ ਸਿੰਘ, ਉਹਨਾਂ ਦੇ ਉੱਤੇ ਉਹਨਾਂ ਦੀ ਪਾਰਟੀ ਦੀ ਐਕਸ ਜ਼ਿਲ੍ਹਾ ਪ੍ਰਧਾਨ ਪਟਿਆਲੇ ਤੋਂ ਸ਼ਵੇਤਾ ਜਿੰਦਲ, ਉਹਨਾਂ ਨੇ ਇਲਜ਼ਾਮ ਲਾਏ ਹੈ ਕਿ ਬਲਵੀਰ ਸਿੰਘ ਉਹਨਾਂ ਨੂੰ ਬੈਡ ਟੱਚ ਕਰਦੇ ਸੀ, ਨਾਈਟ ਦੇ ਵਿੱਚ ਮੀਟਿੰਗਾਂ ਬੁਲਾਉਂਦੇ ਸੀ, ਤਾਂ ਉਹਨਾਂ ਦਾ ਜਿਹੜਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ, ਤੇ ਜਿਹਦਾ ਉਹਨਾਂ ਨੇ ਵਿਰੋਧ ਕੀਤਾ ਉਹਦੇ ਖਿਲਾਫ ਉਹ ਕੋਰਟ ਦੇ ਵਿੱਚ ਗਏ, ਕੋਰਟ ਵੱਲੋਂ ਮੰਤਰੀ ਸਾਹਿਬ ਨੂੰ ਨੋਟਿਸ ਹੋ ਗਿਆ। ਤਾਂ ਇੱਥੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਦੇਖੋ ਸਰਕਾਰ ਦਾ ਚਿਹਰਾ ਕੀ ਹੈਗਾ, ਜਿਹੜਾ ਇਹਨਾਂ ਦੇ ਇਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬਹੁਤ ਇਮਾਨਦਾਰ ਹਾਂ ਜੀ, ਅਸੀਂ ਬੇਦਾਗ ਹਾਂ ਜੀ, ਸਾਡੇ ਤੇ ਕੋਈ ਦਾਗ ਨਹੀਂ ਹੈਗੇ, ਤੇ ਹਾਲਤ ਇਹਨਾਂ ਦੀ ਦੇਖੋ ਵੀ ਇੱਕ ਇੱਕ ਕਰਕੇ ਇਹਨਾਂ ਦੇ ਹੀਰੇ ਸਾਹਮਣੇ ਆ ਰਹੇ ਆ। ਪਹਿਲਾਂ ਇਹਨਾਂ ਦਾ ਲਾਲ ਚੰਦ ਕਟਾਰੂ ਚੱਕ ਆਇਆ, ਜਿਹੜਾ ਅੱਜ ਵੀ ਮੰਤਰੀ ਇਹਨਾਂ ਨੇ ਰੱਖਿਆ ਹੋਇਆ ਉਹਨੂੰ ਵੀ, ਉਹ ਕਿਸੇ ਲੜਕੇ ਦਾ ਸ਼ੋਸ਼ਣ ਕਰਦਾ, ਉਹਦੀ ਵੀਡੀਓ ਜਿਹੜੀ ਲੋਕਾਂ ਦੇ ਸਾਹਮਣੇ ਐਕਸਪੋਜ਼ ਹੋਈ, ਸਾਰਾ ਕੁਝ ਸਾਹਮਣੇ ਆਇਆ। ਫਿਰ ਇਹਨਾਂ ਦੇ ਮੰਤਰੀ ਬਲਕਾਰ ਸਿੰਘ ਦਾ ਆਇਆ ਕਿ ਜਿਹੜਾ ਇੱਕ ਲੜਕੀ ਦਾ ਸ਼ੋਸ਼ਣ ਕਰ ਰਿਹਾ ਸੀ, ਉਹਦੀ ਵੀਡੀਓ ਸਾਹਮਣੇ ਆਈ। ਫਿਰ ਜਿਹੜਾ ਇਹਨਾਂ ਦਾ ਐਮਐਲਏ ਪਠਾਨ ਮਾਜਰਾ, ਉਹਦੀ ਵੀਡੀਓ ਸਾਹਮਣੇ ਆਈ ਕਿ ਉਹ ਕੀ ਕੀ ਕੁਛ ਕਰ ਰਿਹਾ ਸੀਗਾ। ਇਸੇ ਤਰ੍ਹਾਂ ਜਿਹੜਾ ਇਹਨਾਂ ਦਾ ਆਹ ਐਮਐਲਏ ਹੈਗਾ ਮੌੜ ਤੋਂ ਸੁਖਬੀਰ ਸਿੰਘ, ਉਹ ਉਹਦਾ ਵੀ ਕਿੰਨਾ ਰੌਲਾ ਪਿਆ ਕਿ ਉਹ ਕਿਵੇਂ ਆਪਦੇ ਜਿਹੜਾ ਐਕਸ ਪੀਏ ਸੀ ਉਹਦੇ ਘਰ ਦੇ ਵਿੱਚ ਜਿਹੜਾ ਉਹ ਚਲਿਆ ਗਿਆ। ਸੋ ਇਸ ਤਰ੍ਹਾਂ ਕਰਕੇ ਕੀ ਕੀ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ। ਕਰਪਸ਼ਨ ਦੇ ਨਾਮ ਤੇ ਤਾਂ ਇਹਨਾਂ ਦਾ ਹੁਣ ਕੋਈ ਬਾਕੀ ਨਹੀਂ ਰਿਹਾ ਕਿ ਕਿਹੜਾ ਕਿਹੜਾ ਬੰਦਾ ਹੈ ਕਿ ਜਿਹਦੇ ਤੇ ਕਰਪਸ਼ਨ ਦਾ ਇਲਜ਼ਾਮ ਨਹੀਂ ਹੈਗਾ। ਈਵਨ ਕਿ ਮੁੱਖ ਮੰਤਰੀ ਤੱਕ ਤੇ ਇਲਜ਼ਾਮ ਲੱਗਿਆ ਵੀ ਜਿਹੜੀਆਂ ਉਹ ਗੱਡੀਆਂ ਖਰੀਦੀਆਂ ਸੀਗੀਆਂ ਉਹ ਉਹਨਾਂ ਦੇ ਵਿੱਚ ਕਰਪਸ਼ਨ ਕੀਤੀ ਗਈ ਹੈ। ਤੇ ਆਂਗਣਵਾੜੀ ਦੇ ਵਿੱਚ ਜਿਹੜਾ ਮਾਰਕਫੈਡ ਦਾ ਮਹਿਕਮਾ ਮੁੱਖ ਮੰਤਰੀ ਕੋਲੇ ਹੈ, ਤੇ ਮਾਰਕਫੈਡ ਰਾਹੀਂ ਬਹੁਤ ਸਾਰੀ ਕਰਪਸ਼ਨ ਹੋ ਰਹੀ ਹੈ ਆਂਗਣਵਾੜੀ ਦੇ ਵਿੱਚ। ਸੋ ਇਹਨਾਂ ਦਾ ਨਾ ਤੇ ਕਰਪਸ਼ਨ ਤੋਂ ਬਚਿਆ, ਨਾ ਹੀ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਦਾ ਕੋਈ ਮੋਰਲ ਵੀ ਇਹਨਾਂ ਦਾ ਨਹੀਂ ਰਿਹਾ। ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਜਿਹੜੀ ਇਹ ਸਰਕਾਰ ਹੈ ਇਹ ਦਾਗੀ ਹੈ, ਇਹ ਕਰਪਟ ਹੈ। ਤੇ ਸਰਕਾਰ ਨੂੰ ਤਾਂ ਵੈਸੇ ਮੁੱਖ ਮੰਤਰੀ ਨੂੰ ਤਾਂ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਵੀ ਉਹਦੇ ਮੰਤਰੀ ਮੰਡਲ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਲੋਕ ਬੈਠੇ ਆ, ਉਹਨਾਂ ਨੇ ਇਹੋ ਜਿਹੇ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਿਹੜੇ ਐਮਐਲਏ ਬਣ ਕੇ ਕੰਮ ਕਰ ਰਹੇ ਹੈਗੇ ਆ। ਸੋ ਨਾਲ ਦੀ ਨਾਲ ਮੈਂ ਇਹ ਵੀ ਮੰਗ ਕਰ ਰਹੀ ਹਾਂ ਕਿ ਬਲਵੀਰ ਸਿੰਘ ਨੂੰ ਮੰਤਰੀ ਮੰਡਲ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ, ਕਿ ਜਿਹੜਾ ਕਿਸੇ ਔਰਤ ਦਾ, ਆਪਦੀ ਪਾਰਟੀ ਦੀ ਕਿਸੇ ਔਰਤ ਦਾ ਉਹਨੇ ਸ਼ੋਸ਼ਣ ਕੀਤਾ, ਉਹਨੂੰ ਅੱਗੇ ਆਉਣ ਤੋਂ ਰੋਕਿਆ ਤੇ ਉਹਦੇ ਕੋਲੋਂ ਗਲਤ ਫੇਵਰਾਂ ਦੀ ਮੰਗ ਕਰਦੇ ਰਹੇ। ਪਤਾ ਨਹੀਂ ਇਹ ਪੰਜਾਬ ਦੇ ਵਿੱਚ ਔਰਤਾਂ ਦੇ ਨਾਲ ਇਹਨਾਂ ਨੇ ਕੀ ਕੀ ਕੁਛ ਕੀਤਾ ਹੋਊਗਾ। ਦਿੱਲੀ ਵਾਲਿਆਂ ਦੇ ਵੀ ਬੜੇ ਚਰਚੇ ਰਹੇ ਕਿ ਦਿੱਲੀ ਤੋਂ ਵੀ ਜਿਹੜੇ ਚੱਲ ਕੇ ਟਿਕਟਾਂ ਦੇਣ ਆਉਂਦੇ ਸੀ, ਉਹਨਾਂ ਨੇ ਵੀ ਬਹੁਤ ਕੁਛ ਕੀਤਾ ਪੰਜਾਬ ਦੇ ਵਿੱਚ। ਦੱਬੀ ਜ਼ਬਾਨ ਦੇ ਨਾਲ ਸਾਰੇ ਲੋਕਾਂ ਨੂੰ ਪਤਾ, ਸਾਰੇ ਸਭ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਕੀ ਖਿਲਵਾੜ ਕੀਤੇ ਆ। ਸੋ ਨੈਤਿਕਤਾ ਦੇ ਆਧਾਰ ਤੇ ਤਾਂ ਮੁੱਖ ਮੰਤਰੀ ਨੂੰ ਵੀ ਅਸਤੀਫਾ ਦੇਣਾ ਚਾਹੀਦਾ ਤੇ ਮੰਤਰੀ ਨੂੰ ਤੁਰੰਤ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕਰਨਾ ਚਾਹੀਦਾ। ਮੈਂ ਇਹ ਮੰਗ ਕਰਦੀ ਹਾਂ ਤੇ ਮੈਂ ਸਾਰੀਆਂ ਪੰਜਾਬ ਦੀਆਂ ਔਰਤਾਂ ਨੂੰ ਵੀ ਅਪੀਲ ਕਰਦੀ ਹਾਂ, ਭੈਣੋ, ਇਹ ਇਹਨਾਂ ਦੇ ਮਖੌਟੇ ਪਾਏ ਹੋਏ ਆ, ਇਹ ਜਿਹੜੇ ਇਹਨਾਂ ਦੇ ਚਿਹਰੇ ਜਿਹੜੇ ਦਿਖਾਉਣ ਵਾਲੇ ਹੋਰ ਹੈ, ਇਹ ਜਿਹੜਾ ਐਕਟ ਕਰਦੇ ਆ ਹੋਰ ਹੈ। ਹੁਣ ਇਹਨਾਂ ਦੇ ਜਿਹੜਾ ਕੇਜਰੀਵਾਲ ਹੈ, ਉਹਨਾਂ ਦੇ ਪੀਏ ਨੇ ਸਵਾਤੀ ਮਾਲੀਵਾਲ, ਜਿਹੜੀ ਐਮਪੀ ਆ, ਰਾਜ ਸਭਾ ਦੀ ਮੈਂਬਰ ਹੈ, ਉਹਦੀ ਆਪਦੇ ਦਫ਼ਤਰ ਦੇ ਵਿੱਚ ਕਿੰਨੀ ਕੁੱਟਮਾਰ ਕੀਤੀ। ਉਹੀ ਵੈਭਵ ਕੁਮਾਰ ਅੱਜ ਪੰਜਾਬ ਦਾ ਜਿਹੜਾ ਸੈਕਟਰੀਏਟ ਸੰਭਾਲ ਰਿਹਾ, ਆਹ ਹਾਲ ਹੈ। ਤੇ ਉਹ ਸਾਰੇ ਪੰਜਾਬ ਨੂੰ ਹੀ ਵੈਸੇ ਤਾਂ ਸਾਰੇ ਪੰਜਾਬ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਕਰਪਟ ਖਰਾਬ ਲੋਕ ਹੈਗੇ ਆ, ਮੋਰਲ ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਉਹਨਾਂ ਨੂੰ ਪੰਜਾਬੋਂ ਬਾਹਰ ਕਰਨਾ ਚਾਹੀਦਾ। ਨਾਲ ਹੀ ਜਿਹੜਾ ਔਰਤਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦੀ ਆ ਵੀ ਭੈਣੋ, ਇਹ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈ ਲਈਆਂ ਤੇ ਇਹਨਾਂ ਨੂੰ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਹੁਣ ਇਹਨਾਂ ਨੂੰ ਭਜਾਓ ਪੰਜਾਬ ਦੇ ਵਿੱਚੋਂ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਇੰਨੀ ਪਾਵਰ ਦੇ ਚੁੱਕੇ ਹਾਂ ਕਿ ਹੁਣ ਪੰਜ ਸਾਲ ਤਾਂ ਇਹਨਾਂ ਨੇ ਪੂਰੇ ਕਰਨੇ ਹੀ ਹੈ, ਪਰ ਜਦੋਂ ਪੰਜਾਬ ਪੰਜ ਸਾਲ ਦਾ ਇਹਨਾਂ ਦਾ ਸਮਾਂ ਹੋ ਗਿਆ ਨਾ, ਇਹਨਾਂ ਨੂੰ ਮੈਂ ਕਹਿੰਦੀ ਹਾਂ ਜੁੱਤੀਆਂ ਮਾਰ ਕੇ ਪੰਜਾਬੋਂ ਬਾਹਰ ਕਰਨਾ ਚਾਹੀਦਾ ਅਜੇ ਲੋਕਾਂ ਨੂੰ ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਹੀ ਖਿਲਵਾੜ ਕੀਤੇ ਆ। ਇਹ ਕਿੱਥੋਂ ਸਕੇ ਹੋ ਸਕਦੇ ਆ ਕਿਸੇ ਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।